ਆ ਇਹ ਫੜਨ ਨੂੰ ਆਣਾ ਜਿੱਦਾਂ ਬਾ- ਬਾਅਦ ਚ ਜਿਹੜਾ ਬਾਹਰ ਆਣਾ ਚੜਨ ਵਾਸਤੇ ਜਾਂ ਜਿਹੜਾ ਡੁੱਬਦਾ
ਚੜਨ ਵਾਸਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤਾਂ ਮਿੱਤਰਾਂ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਵੀ ਅਸੀਂ ਆਏ ਆ ਸਵਿੰਗ ਦੀ ਟ੍ਰੇਨਿੰਗ ਲਈ ਔਰ ਵੋਟਿੰਗ ਲਈ।
ਇਹ ਕਹਿੰਦੀ ਬੋਲੀ ਆ ਮੰਮਾ ਨੇ ਫੜ ਕੇ ਚੜਨੇ
ਤੇ ਟ੍ਰੇਨਿੰਗ ਲਗਭਗ ਪੂਰੀ ਹੋ ਚੁੱਕੀ ਆ। ਕੋਚ ਸਾਹਿਬ ਕਹਿੰਦੇ ਵੀ ਤੁਸੀਂ ਪੂਰੀ ਤਰ੍ਹਾਂ ਟ੍ਰੇਨ ਆ। ਤੇ ਅੱਜ ਕਹਿੰਦੇ ਆ ਵੀ ਤੁਹਾਨੂੰ ਸਾਰਿਆਂ ਨੂੰ ਡੈਮ ਦੇ ਉਹ ਸੈਂਟਰਲ ਜਾ ਕੇ ਜਿੱਥੇ ਲਗਭਗ 6-700 ਫੁੱਟ ਡੂੰਘਾ ਪਾਣੀ ਆ, ਕਹਿੰਦੇ ਉੱਥੇ ਤੁਹਾਡੀ ਛਾਲ ਲਵਾਉਣੀ ਆ।
ਚਾਦਰ ਹੀ ਲਾ ਆਉਂਦੇ ਆ
ਉਹ ਵੀ ਪੁੱਠੀ ਲਵਾਉਣੀ ਆ ਕਹਿੰਦੇ ਸਿਰ ਦੇ ਭਾਰ। ਤੇ ਬਾਕੀ ਕਹਿੰਦੇ ਡਰਨ ਵਾਲੀ ਕੋਈ ਗੱਲ ਨਹੀਂ ਜੇ ਕੋਈ ਗੋਤਾ ਗਾਤਾ ਆ ਗਿਆ ਜਾਂ ਪਾਣੀ ਦਾ ਵਹਾਅ ਥੋੜਾ ਜ਼ਿਆਦਾ ਤੇ ਪਰੇ ਨੂੰ ਗਏ ਤੇ ਰੈਸਕਿਊ ਕਰ ਲਾਂਗੇ ਅਸੀਂ।
ਹਾਂ ਬਾਕੀ
ਤਾਂ ਜੀ ਆਪਣੇ ਨਾਲ ਕੋਈ ਸਾਹਿਬ
ਬਾਕੀ ਹੁਣ ਲੱਗ ਜੂ ਪਤਾ
ਬਾਕੀ ਰਹੀ ਗੱਲ ਰਹੀ
ਚੱਲੇ
ਬਾਕੀ ਬਾਕੀ ਹੁਣ ਲੱਗ ਜੂ ਪਤਾ ਖਾਲ ਤੋਂ ਸਿੱਧੀ ਛਾਲ ਹੁਣ ਡੈਮ ਡੂੰਘੇ 'ਚ ਹੀ ਮਾਰਨੀ ਆ ਬਾਬਾ ਭਲੀ ਕਰੇ।
ਗੱਲ
ਤੇ ਬਾਕੀ ਹੁਣ ਅਗਲੀ ਗੱਲ ਕੋਚ ਸਾਹਿਬ ਦੱਸਣਗੇ। ਕੋਚ ਸਾਹਿਬ ਦੱਸੋ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈਗੀ?
ਹਾਂਜੀ ਬੇਟੇ ਹਲ
ਹਾਂ।
ਰਹੀ ਗੱਲ ਸਟੈਪ ਦੀ ਪਹਿਲਾ ਸਟੈਪ ਸਾਡਾ ਸਵੀਮਿੰਗ ਸੀਗਾ ਦੂਜਾ ਸਾਡਾ ਕਿਆਕਿੰਗ ਕਿਆਕ ਕਰਨਾ ਸੀਗਾ
ਆਏ ਓਏ।
ਹਾਂ
ਕਿਆਕਿੰਗ ਲਈ। ਤੇ ਤੀਜਾ ਹੁਣ ਅਸੀਂ ਰਾਫਟ ਦੇ ਵਿੱਚ ਛਾਲਾਂ ਮਾਰਨ ਚੱਲੇ ਆ ਚੌਥਾ ਸਟੈਪ ਸਾਡਾ ਅਗਲਾ ਪਤਾ ਨਹੀਂ ਕੋਚ ਸਾਹਿਬ ਸਾਡਾ ਐਡਵੈਂਚਰ ਕੀ ਕਰਾਉਣਗੇ।
ਹਾਂ
ਕਿਹੜਾ ਸੱਪ ਨਿਕਲਦਾ?
ਤੇ ਬਾਕੀ ਪਾਣੀ
ਕਹਿੰਦੇ ਮੰਜ਼ਿਲ ਆ ਗਈ ਆ ਜਿੱਥੇ ਚੋਬਰਾਂ ਨੇ ਛਾਲਾਂ ਮਾਰਨੀਆਂ। ਕੋਚ ਸਾਹਿਬ ਕਹਿੰਦੇ ਰੈਡੀ ਹੋ ਜਾਓ ਸਾਹ ਸੂਹ ਹਾਂ ਇੱਥੇ ਮਾਰਨੀਆਂ ਇੱਧਰ ਵਿਖਾ ਮੁੰਡਿਆ ਡੈਮ।
ਉਹ ਗਾਂ ਨਹੀਂ ਇੱਥੇ ਹੀ
ਆਏ ਹਾਏ ਧੜਕਣਾ ਦਿਲ ਦੀਆਂ ਤੇਜ਼ ਹੋ ਗਈਆਂ ਹੁਣ।
ਨਹੀਂ ਨਹੀਂ।
ਇੱਥੋਂ ਤੱਕ ਇੱਥੋਂ ਤੱਕ ਤੈਰ ਕੇ ਖੁਦ ਆਏ ਸੀਗੇ।
ਹਾਂ ਬਾਬਾ ਵੈਗਰੂ ਆਪਾਂ ਤਾਂ ਵੈਗਰੂ ਕਹਿ ਕੇ ਮਾਰ ਦੇਣੀ ਆ।
ਆਹ ਸਾਲ ਜੰਪ ਮਾਰਾਂਗੇ
ਬਾਬਾ ਆਪੇ ਭਲੀ ਕਰੂਗਾ।
ਆਪ ਹੀ ਮਾਰਾਂਗੇ ਆਪ ਹੀ ਆਪ ਹੀ ਆਪਣੀ ਆਪਣੀ ਛਾਲ ਮਾਰੋ।
ਹਾਂ ਆਪਣੀ
ਆਏ ਓਏ ਚਮਕਦਾ ਕਿਤੇ।
ਲਾਸਟ ਰਾਈਡ ਆਪਣੀ ਆਪਣੀ ਛਾਲ ਮਾਰੋ ਹੈ ਜੀ
ओए तुम लोगों को बोला है इधर नहीं जाना है
ਆਏ
ਸਾਲਿਆ ਉਵੇਂ ਦਾ ਨਹੀਂ ਆਉਂਦਾ ਪਿਆ
पा- आ जाना उन्होंने पुलिस वालों ने
ਇੱਧਰ ਪਾਣੀ ਦੀਆਂ ਛੱਲਾਂ ਵਿਖਾ ਇੱਕ ਮੁੰਡਿਆਂ ਨੂੰ ਇੱਧਰ ਨੂੰ ਵਿਖਾ
ਪਾਣੀ ਦੀਆਂ ਛੱਲਾਂ। ਯਾਰ ਇੱਕ ਤੂੰ ਕਹਿੰਦਾ ਮੇਰੇ ਵੱਲ ਕੈਮਰਾ ਕਰ ਇੱਕ ਤੂੰ ਕਹਿੰਦਾ ਪਾਣੀ ਦੀਆਂ ਛੱਲਾਂ ਦਿਖਾ ਯਾਰ
ਨਹੀਂ ਨਹੀਂ ਸਾਡੇ ਵਾਲੇ ਹੀ
ਇਹ ਉਧਰ ਵੇਖ ਕੇ ਵਿਖਾ ਦਿਆ ਕਰਨ ਪਰ ਜਦੋਂ ਮੈਂ ਛਾਲ ਮਾਰੀ ਉਦੋਂ ਨਾ ਪਹੁੰਚੇ ਜੀ ਕਦੇ
ਆਏ ਓਏ ਮੈਂ ਤੇਤੇ ਤੇ ਸਾਰਿਆਂ ਨਾਲੋਂ ਜ਼ਿਆਦਾ ਫੋਕਸ ਫੋਕਸ ਉਹ ਫੇਰ ਤੇ ਤੇਤੇ ਥੋੜੀ ਕੈਮਰਾ
ਇੱਧਰ ਇੱਧਰ ਵੀ ਆ ਸਾਲਾ ਮੈਂ ਵੀ ਹੈਗਾ।
ਭਾਈ ਹੁਣ ਨਾ ਡਿੱਗ ਪਏ
ਕਰ ਓਏ।
ਵਾਹਿਗੁਰੂ ਸੱਚਾ ਪਾਤਸ਼ਾਹ।
ਹੁਣ ਮੈਂ ਮਾਰਦਾ ਇੱਧਰ ਇੱਧਰ ਨੂੰ ਇੱਧਰ ਨੂੰ ਨਹੀਂ ਨਹੀਂ ਇੱਧਰ- ਮੇਰੀ ਵੀਡੀਓ ਬਣਾ ਹੁਣ।
ਐ ਸਿੱਧੀ ਮਾਰ।
ਰੋਜਾ ਰੋਜਾ ਪ੍ਰਧਾਨ ਕਹਿੰਦਾ ਸੀ ਪਹਿਲਾਂ ਮੇਰੀ।
ਉਹ ਬਾਈ ਪਰੇ ਮਾਰੀ ਮੇਰੇ
ਕੱਟ ਕੇ ਕੱਟ ਕੇ ਕੱਟ ਲੈ ਵੀਡੀਓ ਕੱਟ ਲੈ ਵੀਡੀਓ ਕੱਟ ਲੈ।
ਫਲ ਰਸੀ
ਕੱਟ ਲਈ ਵੀਡੀਓ?
ਨਹੀਂ ਨਹੀਂ ਰੋਜਾ।
ਹੁਣ ਇੱਧਰ ਆ ਜਾ
ਕੱਟਦਾ?
ਮੈਂ ਬਣਾਈ ਜਾ ਉਹਨਾਂ ਦੀ।
ਇੱਧਰ ਬਣਾ।
ਚੱਲ
ਉਧਰ ਨੂੰ ਮਾਰ ਯਾਰ ਮੇਰੇ ਤੇ ਕੀ ਮਾਰਨ
ਉਹ ਲੈ ਗਿਆ ਕਿ ਨਹੀਂ? ਮੈਂ ਉਹ ਸਾਫਾ ਫੜ ਪਰਨਾ ਉਹ ਪਰਨਾ
ओ पकड़ो पकड़ कोई नहीं कोई नहीं सुन इजी इजी है वो पकड़ उसको कुछ नहीं होता। छोड़ दे बोट को। ओए इतनी हड़ और आराम से मारना
ਓਏ ਉਹ ਉਹ ਭਰਾਵਾ ਰਾਮ ਨਾ
ਡੁੱਬਦਾ ਹੈ ਡੁੱਬਦਾ
छोड़ दे कुछ भी मत कर हाथ भी मत चला तू हाथ भी मत
ਓਏ ਵੀਡੀਓ ਨਾ ਕੱਟੀ ਸਾਰਾ ਘੈਂਟ
ਨਹੀਂ ਡੁੱਬਦਾ ਕਿੱਥੇ
ਤਾਂ ਫੇਰ ਚੱਲ।
ਓਏ ਇੱਧਰ
हाथ भी मत चल
ਇੱਧਰ ਬਣਾ।
ਉਹ ਜੂੜਾ ਬੜੀ
ਇੱਧਰ ਬਣਾ
ਚੱਲ ਰੋਜਾ ਆਏ ਓਏ ਤੇਰੇ ਤੇ ਕਾਕਾ ਤੇਰੇ ਆਏ ਆਉਂਦੀ ਕਿ ਨਹੀਂ ਸੁਰਤ? ਆਈ ਸੁਰਤ ਬੜੀ ਵੱਟੀ।
चलो चल इधर आ जाओ इधर आ जाओ
ਇੱਧਰ ਇੱਧਰ ਗੱਭਰੂ ਵੱਲ ਕਰੀ ਇੱਧਰ ਗੱਭਰੂ ਵੱਲ ਕਰੀ
ਕੀ ਮਾਰੀ ਸੀ
ਇੱਧਰ ਕਰੀ ਗੱਭਰੂ ਵੱਲ।
ਰੋਜਾ ਚੱਲ।
ਡੈਮ ਖਾਣ ਵਾਲੀ ਓਏ ਡੈਮ ਖਾ ਪਤਾ ਲੱਗੇ ਭੈਣ ਡੂੰਗੇ ਵਾਲੀ ਛਾਲਾਂ।
ਉਹ ਨਾਲੇ ਕਹਿੰਦੇ ਤੁਸੀਂ ਮੇਰੀ ਬਣਾ।
मत पकड़ नाक को मत पकड़ा ऐसे जा कुछ नहीं होता। ਚੱਲ ਚਲੇ ਜਾਣਾ ਪਾਣੀ ਚੱਲ। ਪਾਣੀ ਚਲੇ ਜਾਣਾ।
ਸਰ ਜੀ ਸਰ ਜੀ
ਯਾਰ ਚੁੱਪ ਰਹਿ ਹੁਣ ਮੈਂ ਚੜਨ ਲੱਗਾ ਈ।
चलो अब कोशिश करनी है दम देखना तुम्हारा चढ़ने में
ਹੁਣ ਡੈਮ ਖਾ ਡੈਮ ਖਾ ਸਾਰਾ ਹੌਲੀ ਫੋਨ ਘੁਮਾ ਕੰਜਰਾ
ਸਰ ਜੀ
ठीक है कौन चढ़ता है
ਹੁਣ ਹੁਣ ਮੈਂ ਚੜਨ ਲੱਗਾ ਈ।
ਸਰ ਜੀ ਮੈਂ ਆਪਦੇ ਸਟਾਈਲ ਨਾਲ ਛਾਲ ਮਾਰਦਾ ਤਾਂ
ਇੱਧਰ ਇੱਧਰ ਮੈਂ ਚੜਨ ਲੱਗਾ ਈ।
ਮੋਰ
ਉਹ ਲਿਬੜਾ ਅੰਦਰ ਨਹੀਂ ਕੋਈ ਹੱਥ ਪਾਉਣ ਨੂੰ ਹੈਗਾ
ਨਹੀਂ ਹੱਥ ਫੜਾਵਾਂ ਫੜਾ
ਓਏ ਚੜਦਾ ਨਹੀਂ ਕੱਲੇ ਕੱਲੇ ਦੀ ਚੜ
ਬਣਾਈ ਓਏ
ਉਹ ਭਰਾਵਾ ਮੈਂ ਚੱਲ ਜਾਣਾ ਵਾ ਨਾਲ।
ਮੈਂ ਕੀ ਆਣਾ ਫੜ ਫੋਨ ਦੇ ਬਣਾਈ
करो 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 दम देखना दम देखना तुम लोग
ਪੂਰਾ ਕਰ ਲੈਣ ਦੇ
ਹਾਂ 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 ਜ਼ਰੂਰ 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 ਚੱਲ ਚੜ
ਚਲੋ ਪਹਿਲਾਂ ਮੇਰੀ ਵੀਡੀਓ ਇਕੱਲੇ ਦੀ ਮੈਂ ਚੜੂੰਗਾ ਮੇਰੀ ਇਕੱਲੇ ਦੀ।
ਓਏ ਹੁਣ ਬਣਾ ਓਏ।
ਓ ਯਾਰ ਹੁਣ ਮੈਂ ਕਿਹਦੀ ਕਿਹਦੀ ਬਣਾਵਾਂ?
ਗੁੱਡ
ਚੱਲ ਹੁਣ। ਉਹ ਰੁਕ ਜਾ ਰੁਕ ਜਾ ਸ਼ਾਹ ਨੂੰ ਤੂੰ ਹੀ ਉਹਨਾਂ ਚਿਰ ਤੈਰ ਹੁਣ।
ਭਾਈ ਖਿੱਚ ਯਾਰ।
ਪ੍ਰਧਾਨ ਤੈਨੂੰ ਤਾਂ ਖਿੱਚਣਾ ਵੀ ਔਖਾ ਵਾ।
ਉਹ ਇੱਧਰ ਨਾ ਖਿੱਚ ਜੈਕਟ ਤੋਂ ਖਿੱਚ।
ਨਾ ਨਾ।
ਭਾਬੂ ਬੜਾ ਲੱਗਣਾ ਜੈਕਟ ਤੋਂ ਖਿੱਚ ਤੂੰ ਮੁੰਡਾ ਇੱਧਰ ਖੁੜ ਜਾ ਉਹ ਇੱਧਰ ਦੀ ਆ।
करो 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 नौजवान बंदे हैं।
ਇੱਧਰ ਦੀ ਆ ਇੱਧਰ ਉਹ ਉਹਨੂੰ ਕਹਿੰਦਾ ਹਾਂ ਚੱਲ ਖੋਲ ਸਾਲਿਆ ਗਾਂਹ ਹੋ ਜਾ
ਯਾਰ ਬਣੂਗੀ ਬਣੂ
हाँ थोड़ा डिस्टेंस रखो पहले हाथ थोड़ा चौड़े करो इतना नहीं थोड़ा कम रखो रस्सी पकड़ो
ਇੱਕ ਹਾਂ ਨਹੀਂ ਨਹੀਂ
ਆਏ ਓਏ ਕਾਕਾ ਤੇਰੀ ਤੇ ਵੀਡੀਓ ਮੈਂ ਪੂਰੀ ਬਣਾਉਣੀ ਆ ਤੇਰੀ ਸਟੋਰੀ
हाँ हाँ रस्सी पकड़ दोनों हाथ
ਇੱਧਰ ਬਣਾ ਨਾ ਉਹ ਕੋਨੇ
ਪਾਉਣੀ ਆ। ਓ ਇਹਨੂੰ ਫੜ ਲਾ
इसको मत पकड़ो रस्सी पकड़ो सिर्फ रस्सी ये नहीं पकड़ना ये फिर आप जैकेट के साथ बात करो।
ਬਣਾ ਦੇ ਹੁਣ
पैर पीछे ले जाओ
ਆਏ ਉਹ ਬਸ ਏਦਾਂ ਨਜ਼ਾਰੇ ਲੈ ਤੂੰ ਇਹਨਾਂ ਵਾਂਗੂ
पैर
ਉਹ ਵੀਡੀਓ ਤਾਂ ਬਣਾ
ਤੂੰ
पीछे ले जाओ पुश करो खींच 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 हाँ ओके
ਮੇਰੀ ਰੈਸਕਿਊ
ਹੁਣ ਬਣਾ ਹੁਣ ਬਣਾ ਹੁਣ ਤਾਂ ਹੁਣ ਤਾਂ ਇੱਧਰ ਦਾ ਬਣਾ ਲਾ
ਓਏ ਇੱਧਰ ਨੂੰ ਆ ਗਏ
ਖੜ ਜਾ ਇਹਨੂੰ ਮਾਰ ਲੈਂਦੇ। ਇਹਨੂੰ ਮਾਰ ਲੈਂਦੇ। ਜਾ ਜਾ। ਖੜ ਜਾ ਇਹਨੂੰ ਮਾਰ ਲੈਂਦੇ ਛਾਲ।
ਆ
ਆ ਜਾਓ।
ਉਹ ਵੀਰ ਧੱਕਾ ਲਾਈ ਪਿੱਛੋਂ। ਉਹ ਧੱਕਾ
ਉਹ ਮੈਂ ਚੜਾਉਣਾ ਯਾਰ ਮੈਂ ਖਿੱਚ ਲੈਣੇ। ਆਹ ਦੇਖੀ ਤੂੰ ਬਣਾ ਮੈਂ ਖਿੱਚ ਦੇਣਾ ਇਹਨੂੰ।
ਪਿੱਛੇ ਆ।
ਆਹ ਫੜੀ ਫੋਨ ਫੜੀ।
ਨਾ ਨਾ। ਬੜੇ ਸਰੀਰ 'ਚ ਨਸ਼ਾ ਤੇ ਕਰਨਾ।
ਜਾਂਦੀ ਵਾਹ ਥੱਲੇ ਜਾਂਦਾ ਈ।
ਨਹੀਂ ਔਖਾ ਪਊਗਾ ਮੈਂ।
ਖੜਦਾ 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 ਓਏ ਚੱਲ ਏ।
ਓਏ ਵੀਰ।
ਡੈਮ ਦੀ ਵੀ ਆਵੇ ਸਾਡੀ ਨਾ ਬਣਾ ਅਗਲੀ ਪਤਾ ਲੱਗੇ ਡੂੰਘੇ ਪਾਣੀ ਚ ਉੱਪਰ ਫਿਰਦੇ।
ਲੰਮਾ ਪਿਆ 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 ਪਿਆ
ਡਰ ਜੀ ਖਿੱਚ ਲਓ ਹੁਣ।
दोबारा हाँ दोबारा ले पुश ऐसे ही।
ਦੁਬਾਰਾ ਦੁਬਾਰਾ ਦੁਬਾਰਾ।
हाँ दोबारा पुश ले
ਜਿੱਦੇ ਉੱਪਰ ਨੂੰ ਆਓਗੇ ਨਾਲ ਹੀ ਇੱਕ ਦੋ
ऐसे ही लेना पुश तूने भी ठीक है
ਉਹ ਕੋਈ ਸਾਦੀ ਬਣਾਓ ਮੜੀ ਜੀ।
ਛੱਡ ਦੋ ਛੱਡ ਦੋ ਛੱਡ ਦੋ। ਵੀਰ ਛੱਡ ਦੇ।
थोड़ा पीछे आ जाओ ये आगे बढ़ो पीछे आ जाओ
ਲਓ ਵੀ ਦੋਸਤੋ ਡੈਮ ਦੇ ਵਿੱਚ ਛਾਲ ਲਗਾ ਲਈ ਆ।
ਦੱਸ ਸਰਾ ਕੀਤਾ ਨਾ
ਡਰ ਬਹੁਤ ਲੱਗ ਰਿਹਾ ਸੀ ਪਰ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਕੋਈ ਸਾਹਿਬ ਕਹਿੰਦੇ ਤੁਹਾਡੇ ਨਾਲ ਆ।
ਪਰ ਹੁਣ ਸਰ ਕੋਚ ਸਾਹਿਬ ਨੇ ਇੰਨਾ ਵਧੀਆ
ਸਰਾ ਕੀਤਾ ਨਾ ਫਸਟ ਟਾਈਮ
ਕਹਿੰਦੇ ਵੀ
ਸਿਖਾਇਆ
ਕੀਤਾ ਵਾ
ਜੇ ਕੋਈ ਹਾਂ।
ਪਹਿਲੀ ਵਾਰ ਤੇ ਡਰ ਲੱਗਦਾ ਸੀ ਤੇ ਦੂਜੀ ਵਾਰੀ ਕਿਹਾ ਹੁਣ ਆਪ ਜਾਣਾ ਦੁਬਾਰਾ।
ਆਹ ਕੋਚ ਸਾਹਿਬ ਦੇ ਸਿਰ ਤੇ ਖਾਲ 'ਚ ਨਹੀਂ ਕਦੀ ਛਾਲ ਮਾਰੀ ਵੀ ਕਿਤੇ ਨਾਸਾ ਨਾ ਵੱਜਣ ਥੱਲੇ ਕੋਚ ਸਾਹਿਬ ਦੇ ਸਿਰ ਤੇ ਸਿੱਧੀ ਡੈਮ 'ਚ ਮਾਰਤੀ ਆ। ਉਹ ਵੀ 6-700 ਫੁੱਟ ਡੂੰਘੇ ਪਾਣੀ 'ਚ। ਧੰਨਵਾਦ ਕੋਚ ਸਾਹਿਬ ਤੁਹਾਡੇ ਕੋਲ ਡਰ ਲੱਗੇਗਾ ਸਾਰਾ।
ਹੋਰ ਰੁਕ ਜਾ ਰੁਕ ਜਾ ਉਹਨਾਂ ਨੂੰ ਮੋੜ ਦੇ
नहीं नहीं ये पैडल करेंगे।
ਆ ਗਿਆ ਆ ਗਿਆ ਆ ਗਿਆ।
ਸੋ ਮਿੱਤਰੋ, ਅੱਜ ਦਾ ਵਲੌਗ ਇੱਥੇ ਹੀ ਸਮਾਪਤ ਹੁੰਦਾ ਹੈ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਲੈ ਕੇ ਔਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ 911 Sarkar ਔਰ ਘੰਟੀ ਨੂੰ ਨੱਪ ਲਓ ਤਾਂ ਜੋ ਨਵਾਂ ਜਦੋਂ ਵਲੌਗ ਉਹ ਤੁਹਾਡੇ ਤੱਕ ਪਹੁੰਚ।